Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝਾ ਕਰਾਂਗੇ ਸਾਧ ਸੰਗਤ, ਉਹ ਬੇਨਤੀਆਂ ਬਹੁਤ ਜ਼ਰੂਰੀ ਨੇ। ਗੁਰਮੁਖ ਪਿਆਰਿਓ, ਜਿੱਥੇ ਆਪਾਂ ਵੇਖਦੇ ਹਾਂ ਕਿ ਲਗਾਤਾਰ ਕੁਝ ਚੀਜ਼ਾਂ ਤੇ ਗੌਰ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਰੱਖੜੀ ਬਾਰੇ ਕਿਹੜੀ ਪ੍ਰਕਾਰ ਦੀਆਂ ਕਿਹੜੀਆਂ ਰੱਖੜੀਆਂ ਜਿਹੜੀਆਂ ਨੇ ਸਾਨੂੰ ਨਹੀਂ ਬੰਨ੍ਹਣੀਆਂ ਚਾਹੀਦੀਆਂ, ਭੈਣਾਂ ਜ਼ਰੂਰ ਧਿਆਨ ਦੇਣ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਬੜੀ ਵੱਡੀ ਪ੍ਰਾਪਤੀ ਜਿਹੜੀ ਹੈ ਇਸ ਨੂੰ ਦੱਸਿਆ ਜਾਂਦਾ ਹੈ। ਤੇ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ ਇਹ ਆਪਾਂ ਸਾਰੇ ਜਾਣਦੇ ਹਾਂ, ਇਹਦੇ ਬਾਰੇ ਆਪਾਂ ਜ਼ਿਆਦਾ ਬੇਨਤੀ ਨਹੀਂ ਕਰਨੀ ਸਾਧ ਸੰਗਤ। ਪਰ ਮੈਂ ਇੱਕ ਬੇਨਤੀ ਜਿਹੜੀ ਹੈ ਜ਼ਰੂਰ ਕਰਨੀ ਚਾਹੁੰਦਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਗੱਲ ਕਹੀ, ਪਾਤਸ਼ਾਹ ਗੁਰਬਾਣੀ ਵਿੱਚ ਫਰਮਾਉਂਦੇ ਨੇ, ਬਿਨ ਸ਼ਬਦੈ ਪਰਮਾਈਐ ਦੁਬਿਧਾ ਡੋਬੇ ਪੂਰ। ਸਤਿਗੁਰੂ ਨੇ ਇੱਥੇ ਸਾਰੀ ਗੱਲ ਹੀ ਕਲੀਅਰ ਕਰ ਦਿੱਤੀ, ਕਲੀਅਰ ਕੱਟ ਦਿੱਤਾ। ਗੁਰੂ ਦੇ ਸ਼ਬਦ ਤੋਂ ਵਾਂਝਿਆਂ ਰਹਿ ਕੇ ਉਹ ਭਟਕਣਾ ਦੇ ਵਿੱਚ ਪਿਆ ਰਹਿੰਦਾ ਹੈ। ਦੁਬਿਧਾ ਉਸ ਮਨੁੱਖ ਦਾ ਗਿਆਨ ਇੰਦਰੀਆਂ ਦਾ ਸਾਰਾ ਹੀ ਪਰਿਵਾਰ ਮੋਹ ਦੇ ਸਮੁੰਦਰ ਵਿੱਚ ਡੋਬ ਲੈਂਦੀ ਹੈ। ਬਿਨ ਸ਼ਬਦ ਹੈ, ਸ਼ਬਦ ਤੋਂ ਬਿਨਾਂ, ਗੁਰੂ ਤੋਂ ਬਿਨਾਂ ਉਹ ਭਰਮਦਾ ਹੀ ਰਹਿੰਦਾ ਹੈ, ਭਰਮਾਂ ਦੇ ਵਿੱਚ ਹੀ ਰਹਿੰਦਾ ਹੈ, ਕਦੇ ਇੱਧਰ ਵਗ ਗਿਆ, ਉੱਧਰ ਵਗ ਗਿਆ। ਦੁਬਿਧਾ ਡੋਬੇ ਪੂਰ, ਉਹਨੇ ਅੱਗਾ ਪਿੱਛਾ ਸਾਰਾ ਹੀ ਡੋਬ ਦਿੱਤਾ ਦੁਬਿਧਾ ਦੇ ਵਿੱਚ ਜਿਹੜਾ ਪੈ ਗਿਆ। ਦੋ ਪਲੱਸ ਬਿੱਧ, ਦੋ ਬਿੱਧਾਂ ਭਾਵ ਦੋ ਚਿੱਤੀ, ਜਿਹਦੇ ਦੋ ਚਿੱਤ ਵੀ ਕਰਾਂ ਕਿ ਨਾ ਕਰਾਂ, ਇੱਧਰ ਜਾਵਾਂ ਕਿ ਨਾ ਜਾਵਾਂ, ਇਹ ਹੋ ਜਵੇ ਜਾਂ ਨਾ ਹੋ ਜਵੇ, ਅਰਦਾਸ ਕਰਤੀ ਪਤਾ ਨਹੀਂ ਹੋਏਗੀ ਸਹੀ, ਪਤਾ ਨਹੀਂ ਨਹੀਂ, ਜੇ ਵੋ, ਜਿਹੜਾ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਉਲਝ ਜੇ, ਜਿਹੜਾ ਇਹੋ ਜਿਹੀਆਂ ਚੀਜ਼ਾਂ ਨੂੰ ਕਰਨ ਲੱਗ ਜਾਏ, ਸਾਧ ਸੰਗਤ ਉਹ ਕਦੇ ਪਾਸ ਨਹੀਂ ਹੁੰਦਾ, ਉਹ ਕਦੀ ਪਾਸ ਨਹੀਂ ਹੁੰਦਾ, ਚਾਹੇ ਜੋ ਮਰਜ਼ੀ ਹੋ ਜੇ, ਜਿਹੜੀਆਂ ਮਰਜ਼ੀਆਂ ਗੱਲਾਂ ਹੋ ਜਾਣ, ਉਹ ਪਾਸ ਨਹੀਂ ਹੁੰਦਾ। ਤੇ ਸਾਧ ਸੰਗਤ, ਜਿਹਨੂੰ ਗੁਰਬਾਣੀ ਦੀ ਸਮਝ ਆ ਗਈ, ਜਿਹਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਮਝ ਆ ਗਈ, ਗੁਰੂ ਦੇ ਬਚਨਾਂ ਦੀ ਸਮਝ ਆ ਗਈ, ਸਤਿਗੁਰ ਸੱਚੇ ਪਾਤਸ਼ਾਹ ਦੀ ਸਮਝ ਆ ਗਈ, ਤੇ ਸਾਧ ਸੰਗਤ ਉਹ ਕਦੀ ਵੀ ਡੋਲਦਾ ਨਹੀਂ।
ਪਿਆਰਿਓ, ਉਹ ਕਦੀ ਨਹੀਂ ਡੋਲਦਾ। ਉਹ ਤੇ ਨਾ ਹੀ ਉਹ ਫਿਰ ਆ ਵਾਧੂ ਦੀਆਂ ਚੀਜ਼ਾਂ ਦੇ ਵਿੱਚ ਜਿਹੜਾ ਹੈ ਗੌਰ ਕਰੇ। ਵਾਧੂ ਦੀਆਂ ਚੀਜ਼ਾਂ ਦੇ ਵਿੱਚ ਕਦੀ ਵੀ ਉਹ ਪੈਂਦਾ ਨਹੀਂ ਤੇ ਨਾ ਹੀ ਉਹ ਕਿਸੇ ਨੂੰ ਆਖਦਾ ਵੀ ਤੁਸੀਂ ਗੌਰ ਕਰੋ ਜਾਂ ਨਾ ਕਰੋ, ਕਦੀ ਨਹੀਂ ਉਹ ਕਹਿੰਦਾ। ਤੇ ਫਾਲਤੂ ਦੇ ਤਿਉਹਾਰਾਂ ਦੇ ਵਿੱਚ ਉਹ ਕਦੀ ਯਕੀਨ ਨਹੀਂ ਰੱਖਦਾ। ਫਾਲਤੂ ਦੀਆਂ ਗੱਲਾਂ ਬਾਤਾਂ ਦੇ ਵਿੱਚ ਕਦੀ ਉਹ ਪੈਂਦਾ ਨਹੀਂ, ਕਦੀ ਵੀ ਨਹੀਂ ਪੈਂਦਾ। ਸਾਧ ਸੰਗਤ, ਕਦੀ ਵੀ ਨਹੀਂ ਆਉਂਦਾ ਉਹ, ਕਦੀ ਵੀ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਂਦਾ, ਕਦੀ ਵੀ ਇਹਨਾਂ ਬਾਤਾਂ ਦੇ ਵਿੱਚ ਨਹੀਂ ਆਉਂਦਾ। ਸਾਧ ਸੰਗਤ, ਚਾਹੇ ਕੁਝ ਵੀ ਹੋ ਜਾਏ, ਉਹ ਕਦੇ ਵੀ ਦੁਨੀਆ ਦੀਆਂ ਰੀਤਾਂ ਮਨੌਤਾਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ ਹੈ, ਕਦੇ ਵੀ ਇਹਨਾਂ ਚੀਜ਼ਾਂ ਦੇ ਵਿੱਚ ਉਹ ਨਹੀਂ ਆਉਂਦਾ। ਸਾਧ ਸੰਗਤ, ਆਪਾਂ ਵੇਖਦੇ ਹਾਂ ਨਾ ਵੀ ਅੱਜ ਕੱਲ੍ਹ ਜਿਹੜਾ ਸਿਸਟਮ ਹੈ ਉਹ ਰੱਖੜੀ ਦਾ ਰੁਝਾਨ ਬਹੁਤ ਜ਼ਿਆਦਾ ਚੱਲਿਆ ਹੋਇਆ ਹੈ, ਰੱਖੜੀ ਨੂੰ ਬਹੁਤ ਜ਼ਿਆਦਾ ਮਾਨਤਾ ਦਿੱਤੀ ਜਾਂਦੀ ਹੈ। ਤੇ ਬੇਨਤੀਆਂ ਆਪਾਂ ਸਾਂਝੀਆਂ ਕਰ ਦਈਏ। ਸਾਧ ਸੰਗਤ, ਰੱਖੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਇੱਕ ਭੈਣ ਤੇ ਭਰਾ ਦਾ ਇਹ ਤਿਉਹਾਰ ਹੈ। ਭੈਣ ਤੇ ਭਰਾ ਦਾ ਇਹ ਤਿਉਹਾਰ ਹੈ। ਸਾਧ ਸੰਗਤ, ਇੱਕ ਭੈਣ ਆਪਣੇ ਭਰਾ ਤੋਂ ਰੱਖੜੀ ਬੰਨ੍ਹ ਕੇ ਸ਼ਗਨ ਲੈਂਦੀ ਹੈ, ਪਿਆਰ ਜਿਹੜਾ ਹੈ, ਔਰ ਇੱਕ ਪ੍ਰਣ ਵੀ ਲੈਂਦੀ ਹੈ, ਤੁਹਾਨੂੰ ਇਹ ਵੀ ਪਤਾ ਹੈ। ਪਰ ਕਿਹੜੀਆਂ ਰੱਖੜੀਆਂ ਸਾਨੂੰ ਨਹੀਂ ਬੰਨ੍ਹਣੀਆਂ ਚਾਹੀਦੀਆਂ? ਇੱਕ ਤਾਂ ਵਿਖਾਵੇ ਦੀ ਰੱਖੜੀ, ਵਿਖਾਵੇ ਦਾ ਪਿਆਰ ਵੀ ਲੋਕਾਂ ਚਾਰੀ ਵੀ ਲੋਕ ਕਹਿ ਦੇਣ ਵੀ ਭੈਣ ਆਈ ਸੀ ਰੱਖੜੀ ਬੰਨ੍ਹ ਗਈ, ਭੈਣ ਆਈ ਸੀ ਇਹਨਾਂ ਦੀ ਤਾਂ ਰੱਖੜੀ ਬੰਨ੍ਹ ਗਈ। ਤੇ ਮਨਾਂ ਦੇ ਵਿੱਚ ਵਿਖਾਵੇ ਦਾ ਪਿਆਰ, ਮਨਾਂ ਦੇ ਵਿੱਚ ਵਿਖਾਵੇ ਦੀਆਂ ਗੱਲਾਂ ਬਾਤਾਂ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸਾਧ ਸੰਗਤ, ਇਹ ਚੀਜ਼ਾਂ ਸਾਡਾ ਬਹੁਤ ਨੁਕਸਾਨ ਕਰਦੀਆਂ ਨੇ। ਵਿਖਾਵੇ ਦੀ ਰੱਖੜੀ ਕਦੀ ਨਹੀਂ। ਔਰ ਦੂਜੀ ਗੱਲ ਸਾਧ ਸੰਗਤ ਕਿ ਮਨ ਦੇ ਵਿੱਚ ਵੈਰ ਭਾਵਨਾ ਦਵੈਸ਼ ਰੱਖ ਕੇ ਕੀਤਾ ਹੋਇਆ ਨਿਭਾਇਆ ਹੋਇਆ ਪਿਆਰ, ਰਸਮਾਂ ਰੀਤਾਂ ਜੋ ਆਪਾਂ ਵੇਖਦੇ ਹਾਂ, ਇਹ ਚੀਜ਼ਾਂ ਬਹੁਤ ਗਲਤ ਨੇ, ਬਹੁਤ ਗਲਤ ਨੇ ਇਹ ਚੀਜ਼ਾਂ। ਤੇ ਸਾਧ ਸੰਗਤ, ਇੱਥੋਂ ਤੱਕ ਕਈ ਚੀਜ਼ਾਂ ਮੰਨੀਆਂ ਗਈਆਂ, ਕਹਿੰਦੇ ਵਿਖਾਵੇ ਦੀਆਂ ਰੱਖੜੀਆਂ ਤੇ ਹਰ ਕਿਸੇ ਨੇ ਬੰਨ੍ਹੀਆਂ, ਪਰ ਅੰਦਰਲੇ ਮਨ ਤੋਂ ਰੱਖੜੀ ਜਿਹੜੀ ਹੈ ਉਹ ਕਿਸੇ ਵਿਰਲੇ ਨੇ ਬੰਨ੍ਹੀ, ਕਿਸੇ ਵਿਰਲੇ ਨੇ। ਕਹਿੰਦੇ ਟੁੱਟੇ ਵੀ ਇੱਕ ਹੋ ਜਾਂਦੇ ਨੇ ਜੇ ਮਨ ਦੇ ਵਿੱਚੋਂ ਈਰਖਾ ਦਵੈਸ਼ ਭਾਵਨਾ ਖਤਮ ਹੋ ਜਾਏ।
ਸਾਧ ਸੰਗਤ, ਜੇ ਇਹ ਭਾਵਨਾ ਜਿਹੜੀ ਹੈ ਨਾ ਮਨ ਚੋਂ ਖਤਮ ਹੋ ਜਾਏ ਤਾਂ ਟੁੱਟੇ ਵੀ ਇੱਕ ਹੋ ਜਾਂਦੇ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇੱਕ ਹੋ ਜਾਂਦੀਆਂ ਨੇ। ਗੁਰਮੁਖ ਪਿਆਰਿਓ, ਕਹਿੰਦੇ ਕਾਲੇ ਰੰਗ ਦੀ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ। ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹੀ ਕਿ ਜੀ ਖੰਡਿਤ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ, ਦੇਵੀ ਦੇਵਤਿਆਂ ਵਾਲੀਆਂ ਰੱਖੜੀਆਂ ਨਹੀਂ ਬੰਨ੍ਹਣੀਆਂ ਚਾਹੀਦੀਆਂ। ਅਤੇ ਹੋਰ ਜੇ ਆਪਾਂ ਵੇਖੀਏ ਜਿਹੜੀਆਂ ਆਮ ਤੌਰ 'ਤੇ ਫੈਂਸੀ ਰੱਖੜੀਆਂ ਨੇ ਉਹਨਾਂ ਦਾ ਉਪਯੋਗ ਬਹੁਤ ਘੱਟ ਕੀਤਾ ਜਾਣਾ ਚਾਹੀਦਾ। ਜੇ ਕਰਨਾ ਹੀ ਹੈ, ਤਿਉਹਾਰ ਮਨਾਉਣਾ ਹੀ ਹੈ ਤਾਂ ਦਿਲ ਤੋਂ ਮਨਾਈਏ, ਪਿਆਰ ਰੱਖ ਕੇ, ਠੀਕ ਹੈ। ਅੱਜ ਦੇ ਸਮੇਂ ਦੇ ਵਿੱਚ ਲੋੜ ਹੈ ਇੱਕ ਭੈਣ ਆਪਣੇ ਭਰਾ ਤੋਂ ਪ੍ਰਣ ਲਵੇ ਆਪਣੀ ਰੱਖਿਆ ਦੇ ਬਦਲੇ ਕਿ ਤੂੰ ਨਸ਼ਾ ਨਹੀਂ ਕਰੇਗਾ, ਤੂੰ ਆਪਣੇ ਆਪ ਨੂੰ ਸੁਧਾਰ ਲਾ, ਉਹੀ ਬਹੁਤ ਹੈ। ਸਾਧ ਸੰਗਤ, ਤੂੰ ਦਸਤਾਰ ਸਜਾ, ਮਾੜੇ ਕੰਮਾਂ ਤੋਂ ਵਰਜਿਤ ਹੋ ਜਾ, ਬਸ ਇੰਨਾ ਕੁ ਸਮਝ ਲੈ ਵੀ ਇਹ ਇਹੋ ਹੀ ਮੇਰਾ ਪਿਆਰ ਹੈ, ਇਹੋ ਹੀ ਮੈਨੂੰ ਜਿਹੜੇ ਤੂੰ ਪਿਆਰ ਦੇ ਰੂਪ ਦੇ ਵਿੱਚ ਪੈਸੇ ਦੇਣੇ ਨੇ, ਇਹੋ ਹੀ ਹੈ, ਬਸ ਮੈਨੂੰ ਆਹ ਚੀਜ਼ ਦੇ ਦੇ। ਆਹ ਬਹੁਤ ਜ਼ਰੂਰੀ। ਇੱਕ ਭਰਾ ਆਪਣੇ ਭੈਣ ਨੂੰ ਜਿਹੜਾ ਹੈ ਪ੍ਰਣ ਦੇਵੇ, ਇੱਕ ਚੁੰਨੀ ਦੇਵੇ ਕਿ ਅੱਜ ਤੋਂ ਬਾਅਦ ਆਹ ਚੁੰਨੀ ਜਿਹੜੀ ਹੈ ਤੈਂ ਆਪਣੇ ਸਿਰ 'ਤੇ ਰੱਖਣੀ ਹੈ ਭੈਣਾ, ਅਤੇ ਇਹ ਚੁੰਨੀ ਆਪਣੇ ਸਿਰ ਤੋਂ ਵੱਖ ਨਹੀਂ ਕਰਨੀ। ਬਸ ਇਹ ਚੀਜ਼ਾਂ ਦੀ ਲੋੜ ਹੈ ਸਮਾਜ ਨੂੰ। ਖੈਰ, ਆਪਾਂ ਬੇਨਤੀ ਤਾਂ ਕਰਕੇ ਕੀਤੀ ਹੈ ਕਿਉਂਕਿ ਤਿਉਹਾਰ ਚੱਲ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਸੀ ਵੀ ਜਿਹੜਾ ਗੁਰੂ ਦੇ ਸ਼ਬਦ ਨਾਲ ਜੁੜ ਗਿਆ, ਜਿਹਨੇ ਸ਼ਬਦ ਨੂੰ ਵਾਚ ਲਿਆ, ਸ਼ਬਦ ਨੂੰ ਪਹਿਚਾਣ ਲਿਆ, ਸ਼ਬਦ ਦੀ ਆਰਾਧਨਾ ਕਰ ਲਈ, ਉਹ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ, ਉਹ ਆਹ ਚੀਜ਼ਾਂ ਦੇ ਵਿੱਚ ਯਕੀਨ ਨਹੀਂ ਕਰਦਾ। ਪਾਤਸ਼ਾਹ ਕਹਿੰਦੇ ਜਿਹਨੇ ਸ਼ਬਦ ਨੂੰ ਪਹਿਚਾਣ ਲਿਆ ਉਹ ਫਿਰ ਇਹਨਾਂ ਚੀਜ਼ਾਂ ਤੋਂ ਦੂਰ ਹੋ ਜਾਂਦਾ ਹੈ, ਇਹਨਾਂ ਚੀਜ਼ਾਂ ਤੋਂ ਬਿਲਕੁਲ ਦੂਰ ਹੋ ਜਾਂਦਾ ਹੈ। ਪਾਤਸ਼ਾਹ ਨੇ ਇਹ ਵੀ ਗੱਲ ਕਹੀ, ਸਤਿਗੁਰ ਕਹਿੰਦੇ ਨੇ ਪੰਚ ਭੂਤ ਸੱਚ ਭੈ ਰਤੇ ਜੋਤ ਸੱਚੀ ਮਨ ਮਾਹੇ। ਸਾ ਉਸ ਦਾ ਸਾਰਾ ਸਰੀਰ ਪ੍ਰਭੂ ਦੀ ਯਾਦ ਵਿੱਚ, ਪ੍ਰਭੂ ਦੇ ਅਦਬ ਵਿੱਚ ਰੰਗਿਆ ਰਹਿੰਦਾ ਹੈ। ਸਦਾ ਸਿਰ ਪ੍ਰਭੂ ਦੀ ਜੋਤ ਉਸਦੇ ਮਨ ਦੇ ਵਿੱਚ ਟਿਕੀ ਰਹਿੰਦੀ ਹੈ, ਉਹਦੇ ਮਨ ਦੀ ਭਾਵਨਾ ਜਿਹੜੀ ਹੈ ਇਹ ਬਣ ਜਾਂਦੀ ਹੈ। ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਐਡੀ ਵੱਡੀ ਕਿਰਪਾ ਕਰਕੇ ਨਿਵਾਜਦੇ ਨੇ। ਤੇ ਆਪਾਂ ਸ਼ਬਦ ਦੇ ਨਾਲ ਜੁੜੀਏ। ਰੱਖੜੀ ਮਨਾਉਣੀ ਹੈ ਜ਼ਰੂਰ ਮਨਾਓ, ਪਰ ਭੈਣ ਭਰਾਵਾਂ ਦਾ ਜਿਹੜਾ ਪਿਆਰ ਹੈ ਉਹ ਜ਼ਰੂਰ ਕਾਇਮ ਰਵੇ। ਇਹ ਨਾ ਹੋਵੇ ਸਾਰਾ ਸਾਲ ਲੜੀਏ ਤੇ ਇੱਕ ਦਿਨ ਅਸੀਂ ਪਿਆਰ ਦਿਖਾਉਣ ਦੇ ਲਈ ਇੱਕ ਹੋ ਜਾਈਏ। ਉਹ ਕੰਮ ਨਾ ਕਰੋ, ਵਿਖਾਵੇ ਦਾ ਪਿਆਰ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।